ਪੰਜਾਬ ਦੀ ਇੱਕ ਹੋਰ ਵੱਡੀ ਖਬਰ ਚੱਕ ਲਿਆ ਬਿਆਸ ਵਾਲਾ ਬਾਬਾ ਲੋਕਾਂ ਨੇ ਕਰਤਾ ਬਾਈਕਾਟ ਜਿਹੜੀ ਮੈਂ ਗੱਲ ਕੀਤੀ ਵੀ ਲੋਕਾਂ ਦੀਆਂ ਜ਼ਮੀਨਾਂ ਦੇ ਕਬਜ਼ੇ ਕਰ ਰਿਆ ਹੁਣ ਸਾਡੇ ਲੋਕ ਕਹਿੰਦੇ ਆ ਵੀ ਨਹੀਂ ਨਹੀਂ ਕਬਜ਼ੇ ਨਹੀਂ ਕਰ ਰਿਆ ਵੀ ਬਾਬਾ ਤੇ ਇਹ ਪੈਸੇ ਦੇ ਦੇ ਖਰੀਦ ਰਿਆ ਹੁਣ ਤੁਹਾਨੂੰ ਮੈਂ ਦੱਸ ਦੂ ਨਾ ਪੈਸੇ ਕਿਦਾਂ ਦੇ ਰਿਆ ਬਾਬਾ ਬਾਲਸਰਾਏ ਪਿੰਡ ਜਾਇਓ ਬਿਆਸ ਡੇਰੇ ਦੇ ਲੱਗੇ ਹੀ ਬਿਆਸ ਦੇ ਲੱਗੇ ਬਾਲਸਰਾਏ ਪਿੰਡ ਬਾਬਾ ਵਕਾਲਾ ਸਾਹਿਬ ਚਲ ਜਿਓ ਬਿਆਸ ਜਿਹੜੇ ਲੱਗੇ ਬੰਨੇ ਪਿੰਡ ਆ ਉਹਨਾਂ ਦੇ ਵਿੱਚ ਚਲ ਜਿਓ ਕਿਸੇ ਦਾ ਵੀ ਬੂਆ ਖੜਕਾ ਲਿਓ ਤੇ ਕਿਨੂੰ ਜਾ ਕੇ ਪੁੱਛਿਓ ਵੀ ਡੇਰਾ ਬਿਆਸ ਤੁਹਾਡੇ ਲਾਗੇ ਕਿੱਡੇ ਕਿ ਸੌਖੇ ਜੀ ਹੁਣ ਜਿਹੜੇ ਦੂਰ ਬੈਠੇ ਲੋਗ ਆਉ ਤੇ ਇਹ ਸੋਚ ਜਾਂਦੇ ਆ ਵੀ ਬਈ ਬਿਆਸ ਡੇਰਾ ਬੜਾ ਮਹਾਨ ਉਹ ਦੂਰ ਬੈਠੇ ਆ ਉਹਨਾਂ ਨੂੰ ਕੀ ਪਤਾ ਪਰ ਜਿਹੜੇ ਉਹ ਪਿੰਡ ਦੇ ਵਿੱਚ ਰਹਿ ਰਹੇ ਆ ਜਿਹੜੇ ਲਾਗੇ ਰਹਿ ਰਹੇ ਆ ਉਹਨਾਂ ਨੂੰ ਪੁੱਛ ਕੇ ਵੇਖੋ ਕਿੰਨੇ ਦੁਖੀ ਆ ਲੋਗ ਉਹਨਾਂ ਦੀਆਂ ਜ਼ਮੀਨਾਂ ਦਾ ਧੱਕੇ ਨਾਲ ਕਬਜ਼ੇ ਹੋ ਰਹੇ ਆ ਤੁਸੀਂ ਕਹਿੰਦੇ ਹੋ ਵੀ ਬਾਬਾ ਮੁੱਲ ਖਰੀਦ ਰਿਹਾ ਵਾ ਮੁੱਲ ਨਹੀਂ ਖਰੀਦ ਰਿਹਾ ਇਧਰੋਂ ਬਾਬੇ ਦੇ ਚਾਰ ਬੰਦੇ ਜਾਂਦੇ ਆ ਆਂਦੇ ਵੀ ਲਓ ਜੀ ਤੁਹਾਡਾ ਘਰ ਵੇਚ ਦੋ ਆਪਣੀ ਜ਼ਮੀਨ ਵੇਚ ਦੋ ਹੁਣ ਤੋਂ ਭਾਵੇਂ ਕੀ ਜੀ ਗੱਲ ਆ ਕੋਈ ਸਾਨੂੰ ਆ ਕੇ ਪੁੱਛੂ ਆਪਣਾ ਘਰ ਵੇਚ ਦੋ ਤੇ ਅਸੀਂ ਤੇ ਇਹੀ ਗੱਲ ਕਵਾਂਗੇ ਵੀ ਸਾਡੇ ਕੋਲ ਇਕੋ ਘਰ ਆ ਅਸੀਂ ਹੋਰ ਕਿੱਥੇ ਜਾਵਾਂਗੇ ਤੇ ਉਹ ਬਿਆਸ ਦੇਰੇ ਵਾਲੇ ਕਹਿੰਦੇ ਆ ਵੀ ਨਹੀਂ ਵੇਚਣਾ ਜਦੋਂ ਬੰਦਾ ਕਹਿੰਦਾ ਵੀ ਨਹੀਂ ਵੇਚਣਾ ਕੁਝ ਸਮਾਂ ਪੈਂਦਾ ਵਾ ਚੋਰੀਆਂ ਹੋਲਾਂ ਪੈਂਦੀਆਂ ਵਾ ਕੁੰਡੇ ਟੋਟਲਾ ਪੈਂਦੇ ਬੂਹੇ ਟੋਟਲਾ ਪੈਂਦੇ ਆ ਇਹ ਗੱਲ ਕੋਈ ਵਰਤੀ ਆ ਮੈਂ ਕੋਲ ਨੂੰ ਗੱਲ ਕਰ ਰਿਹਾ ਬਾਲਸਰਾਏ ਪਿੰਡ ਜਾਇਓ ਸਾਡੇ ਰਿਸ਼ਤੇਦਾਰੀ ਵੀ ਬਾਲਸਰਾਏ ਪਿੰਡ ਚ ਹੈਗੀ ਆ ਉਹਨਾਂ ਨਾਲੇ ਕੰਮ ਹੋਇਆ ਵਾ ਪਾਣਾ ਦੱਸ ਰਿਆਂ ਗੱਲ ਮੈਂ ਕੋਲਵਾ ਹਵਾਈ ਤੀਰਨੀ ਪੇ ਡਾਂਗੂ ਛੱਡੀ ਜਾ ਰਿਆ ਵੀ ਜੈਨੂ ਮਰਜ਼ੀ ਕਰਕੇ ਵਾ ਖਿੱਚ ਕੇ ਕਮਾਨ ਛੱਡ ਦੋ ਹੁੰਦਾ ਕੋਈ ਵਰਦੀ ਗੱਲ ਆ ਚੋੜੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਲੁੱਟਖੋਹਾਂ ਸ਼ੁਰੂ ਹੁੰਦੀਆਂ ਵਾ ਤੇ ਬਾਅਦ ਵਿੱਚ ਬਾਬੇ ਨੇ ਫਿਰ ਕੁਝ ਬੰਦੇ ਜਾਂਦੇ ਆ ਤੇ ਕੀ ਕਹਿੰਦੇ ਆ ਵੀ ਤੁਹਾਡਾ ਆਪਣਾ ਘਰ ਵੇਚ ਦੋ ਹੋ ਮਜਬੂਰ ਹੋਇਆ ਬੰਦਾ ਕਹਿੰਦਾ ਵੀ ਚਲੋ ਖਰੀਦ ਲੋ ਕਿਨੇ ਦਾ ਵੇਚੋਗੀ ਹੁਣ ਜਿਹੜੇ ਘਰ ਦਾ ਰੇਟ ਘੱਟੋ ਘੱਟ 15 ਲੱਖ ਲੱਗਦਾ ਵਾ ਬਾਹਰੋਂ ਵੇਚੇ ਦਾ ਬਾਹਰ ਵਿੱਚ ਉਸ ਘਰ ਦਾ ਰੇਟ 15 ਲੱਖ ਤੇ ਡੇਰੇ ਵਾਲੇ ਉਹ 4-5 ਲੱਖ ਵਿੱਚ ਖਰੀਦ ਲੈਂਦੇ ਜੇ ਬੰਦਾ ਤਾਂ ਵੀ ਕੋਈ ਅੜੇ ਪਿੰਨ ਨਹੀਂ ਵੇਚਣਾ ਜੇ ਕੋਈ ਬੰਦਾ ਤਾਂ ਵੀ ਅੜੇ ਬਿਨ ਮੈਂ ਨਹੀਂ ਵੇਚਣਾ ਘਰ ਆਪਦਾ ਮੈਂ ਨਹੀਂ ਵੇਚਣਾ ਆਪਦਾ ਥਾਂ ਤੇ ਸਰਕਾਰ ਦਾ ਮਗਰੋਂ ਪ੍ਰੈਸ਼ਰ ਪੈਂਦਾ ਵਾ ਤੇ ਉਹਨੂੰ ਵੇਚਣਾ ਪੈਂਦਾ ਮਜਬੂਰੀ ਬਣ ਜਾਂਦੀ ਉਹਦੀ ਐਦਾਂ ਖਰੀਦ ਰਿਆ ਜੀ 15 15 20 20 ਲੱਖ ਦੇ ਘਰ 5 5 4 4 ਲੱਖ ਦੇ ਵਿੱਚ ਖਰੀਦ ਰਿਹਾ ਬਾਬਾ ਇਹ ਉਹਨਾਂ ਨੂੰ ਪੁੱਛੋ ਮੈਂ ਨਹੀਂ ਕਹਿੰਦਾ ਵੀ ਮੇਰੇ ਨਾਲ ਗੱਲ ਕਰੋ ਜੀ ਐਜਾਉਂਦਾ ਹੀ ਨਹੀਂ ਬਲਸਰਾਏ ਪਿੰਡ ਚਲ ਜੂ ਵਿਆਸ ਦੇ ਲਾਗੇ ਪਿੰਡ ਆ ਬਲਸਰਾਏ ਉੱਥੇ ਜਾ ਕੇ ਕਿਸਦਾ ਵੀ ਕੰਡਾ ਘਟਕਾ ਲਿਓ ਕੇ ਇਹਦਾ ਵੀ ਤੇ ਪੁੱਛ ਲਿਓ ਵੀ ਕੀ ਕਰ ਰਹੇ ਆ ਤਾਂ ਮੈਨੂੰ ਲੱਗਦਾ ਵੀ ਲੱਖ 2 ਲੱਖ ਗਾਲਾਂ ਕੱਢ ਦੇਣਗੇ ਇਹ ਬਾਬੇ ਨੂੰ ਉਹ ਪਿਆਡੇ ਨਾਲ ਆ ਧੱਕਾ ਕਰਦੇ ਆ ਇੱਡਾ ਨੀਚ ਕੰਮ ਇਹ ਬੰਦਾ ਕਰ ਵਿਖਾਊਗਾ ਗੁਰਿੰਦਰ ਸਿੰਘ ਢਿੱਲੋਂ ਐਡਾ ਨੀਚ ਕੰਮ ਕਰ ਵਿਖਾਊਗਾ ਕਿਸੇ ਨੂੰ ਵੀ ਇਹ ਉਮੀਦ ਨਹੀਂ ਸੀ ਜਿੱਥੇ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਵੀ ਡਕੇ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਫਰਜ਼ ਇਹ ਬੰਦਾ ਸੀ ਪਈ ਉਹਨਾਂ ਨੂੰ ਵੀ ਰਿਹਾ ਕਰਾਉਂਦੇ ਵੇਖੋ ਸਰਕਾਰੀ ਦਰਬਾਰੇ ਪਹੁੰਚ ਹੋਵੇ ਤੇ ਕੌਮ ਦੇ ਵਾਸਤੇ ਇੰਨਾ ਕੰਮ ਵੀ ਨਾ ਕਰ ਸਕਣ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਾ ਦੇਣ ਇਹ ਵੀ ਕੰਮ ਨਾ ਕਰ ਸਕਣ ਤੇ ਰਿਹਾ ਕੇ ਉਹਨਾਂ ਨੂੰ ਕਰਾਇਆ ਇਹ ਕਿ ਨਸ਼ੇ ਤਸਕਰ ਨੂੰ ਮੈਂ ਤੇ ਅੱਗੇ ਬੇਨਤੀ ਕੀਤੀ ਸਾਡੇ ਲੋਕ ਇੱਕ ਬੰਦੇ ਨਸ਼ੇ ਤੋਂ ਫਿਕਰਤ ਦੇ ਆ ਵੀ ਨਸ਼ਾ ਮਾੜਾ ਨਸ਼ਾ ਮਾੜਾ ਨਸ਼ੇ ਨੇ ਪੰਜਾਬ ਯਾਰਤਾ ਜੀ ਨਸ਼ੇ ਨੇ ਕਰਤਾ ਜਿਉਂ ਕਰਤਾ ਇੱਕ ਬੰਦੇ ਸਾਡੇ ਲੋਕ ਉਹਨਾਂ ਡੇਰਿਆਂ ਦਾ ਖਿਹੜਾ ਛੱਡ ਲੈ ਵੀ ਤਿਆਰ ਨਹੀਂ ਜਿਹੜੇ ਡੇਰੇਦਾਰ ਬੰਦੀ ਸਿੰਘ ਨਹੀਂ ਰਿਹਆ ਕਰਾ ਰਹੇ ਰਜੂ ਬਾਣਾ ਜੀ ਵਰਗੇ ਆ ਭਾਈ ਜਗਤਾਰ ਸਿੰਘ ਹਵਾਰਾ ਜੀ ਵਰਗੇ ਇਹਨਾਂ ਨੂੰ ਰਿਹਆ ਨਹੀਂ ਕਰਾ ਰਹੇ ਬਕਾਇਦਾ ਜਿਹੜੇ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਰਿਹਆ ਕਰਾ ਰਹੇ ਤੇ ਜਿਹਦੀ ਸਜ਼ਾ ਚੱਲ ਰਹੀ ਹੈ ਜੀ ਨਸ਼ਾ ਤਸਕਰ ਉਹਨੂੰ ਰਿਆ ਕਰਾਤਾ ਮੈਂ ਬੇਨਤੀ ਕਰਾਂ ਇਹ ਡੇਰੇ ਦਾ ਮੁਖੀ ਜਿਹੜਾ ਵਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਰਕਾਰੀ ਦਰਬਾਰੇ ਪਹੁੰਚਿਆ ਲੋਕਾਂ ਦੀਆਂ ਜ਼ਮੀਨਾਂ ਤੇ ਪੈ ਲੀਆਂ ਤੇ ਲੋਕਾਂ ਦੇ ਘਰਾਂ ਤੇ ਵੀ ਧੱਕੇ ਨਾਲ ਕਬਜ਼ੇ ਕਰ ਰਿਹਾ ਵਾ ਇਸ ਗੱਲ ਦੇ ਵਿੱਚ ਕੋਈ ਦੋ ਰਹਿ ਨਹੀਂ ਉਹ ਗੱਲ ਵੱਖਰੀ ਵੀ ਸਾਡੇ ਲੋਕ ਮੰਨਣ ਲਈ ਰਾਜ਼ੀ ਨਹੀਂ ਹੈ ਭੇਡ ਬਿਰਤੀ ਹੁੰਦੀ ਹੈ ਨਾ ਇੱਕ ਵੀ ਭਾਵੇਂ ਜੋ ਮਰਜ਼ੀ ਹੋ ਜਵੇ ਸਾਡੇ ਸਾਹਮਣੇ ਅਸੀਂ ਤੇ ਆਪਣੀ ਇੱਕ ਉਹ ਜਿਹੜੀ ਅਹੀਂ ਜਿੱਥੇ ਆਪਦੀ ਸੂਈ ਗੱਡੀ ਹੈ ਨਾ ਅਸੀਂ ਤੇ ਉੱਥੇ ਘੱਟ ਛੱਡਾਂਗੇ ਇਹ ਸਾਡੇ ਲੋਕਾਂ ਦੀ ਉਹ ਪੇੜ ਬਿਰਤੀ ਆ ਫਿਰ ਸਾਡੇ ਲੋਕ ਬੜੇ ਮੈਨੂੰ ਇਹ ਗੱਲ ਕਹਿਣ ਦੇ ਆ ਤੁਰ ਸਾਹਿਬ ਅੰਦੇ ਜਿਹੜੇ ਜ਼ਮੀਨਾਂ ਬਾਬਾ ਖਰੀਦ ਰਿਹਾ ਵਾ ਉਹ ਕਬਜ਼ੀ ਨਹੀਂ ਕਰ ਰਿਹਾ ਅੰਦੇ ਜ਼ਮੀਨਾਂ ਬਾਬਾ ਖਰੀਦ ਰਿਹਾ ਵਾ ਹੁਣ ਖਰੀਦ ਕਿਹੜੇ ਹਿਸਾਬ ਨਾਲ ਰਿਹਾ ਤੁਹਾਨੂੰ ਮੈਂ ਦੱਸ ਦਿੰਦਾ ਮੈਂ ਪਹਿਲੀ ਗੱਲ ਤਾਂ ਇਹ ਵੀ ਵੇਖੋ ਵਿਆਸ ਦੇ ਵਿਆਸ ਦਰਿਆ ਦਾ ਰੁਖ ਬਲ ਦਿੱਤਾ ਬਾਬੇ ਨੇ ਬਿਆਸ ਦੇ ਡੇਰਾ ਪ੍ਰਫੁੱਲਤ ਕਰਨ ਦੇ ਮਾਰੇ ਨੇ ਦਰਿਆ ਦਾ ਰੁਖ ਬਦਲਤਾ ਉਹ ਹਾੜ ਆਉਂਦੇ ਆ ਡੇਰਾ ਸੇਫ ਰਹਿ ਜਾਂਦਾ ਵਾ ਕਈ ਡੇਰੇ ਦੇ ਵਿੱਚ ਪਾਣੀ ਵੜਿਆ ਵੇਖਿਆ ਹੜਾ ਆਇਦਾ ਤੇ ਪਰੇ ਲੋਕਾਂ ਦੀਆਂ ਹਜ਼ਾਰਾਂ ਏਕੜ ਸੈਂਕੜੇ ਏਕੜ ਪਰੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ ਉਹ ਸਾਰੀਆਂ ਪਾਣੀ ਦੇ ਨਾਲ ਉਹ ਹੜਾ ਜਾਂਦੀਆਂ ਸਾਰੀ ਫਸਲ ਤਬਾਹ ਹੋ ਜਾਂਦੀ ਹੈ ਪਰ ਸਾਡੇ ਲੋਕ ਇੱਥੇ ਮੰਨਣ ਹੁਣ ਜਦੋਂ ਡੇਰਾ ਵਧਾਉਂਦੇ ਆ ਵਧਾਉਂਦੇ ਆ ਜਦੋਂ ਅੱਗੇ ਸਰਕਾਰ ਦਾ ਪ੍ਰੈਸ਼ਰ ਬੁਵਾਤਾ ਤੇ ਕਬਜ਼ੇ ਤੇ ਆਪੇ ਕਰ ਲੈਣੀ ਉਹਨਾਂ ਨੇ ਸਰਕਾਰ ਦਾ ਮਗਰੋਂ ਪ੍ਰੈਸ਼ਰ ਹੋ ਗਿਆ ਤੇ ਬੰਦਾ ਆਂਦਾ ਹੁਣ ਮੈਂ ਕੀ ਕਰਾਂ ਫਿਰ ਸਰਕਾਰ ਦਾ ਪ੍ਰੈਸ਼ਰ ਪੈ ਜਾਂਦਾ ਉਹ ਕਬਜ਼ੇ ਕਰ ਲੈਂਦੇ ਉਸ ਤੋਂ ਬਾਅਦ ਭਾਈ ਬਲਦੇਵ ਸਿੰਘ ਸਰਸਾ ਭਾਈ ਬਲਦੇਵ ਸਿੰਘ ਵਡਾਲਾ ਜਿਹੜੇ ਗੁਰੂ ਕਰਦੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੇ ਸਾਹਿਬਕਾ ਹਜੂਰੀ ਰਗੀ ਰਹਿ ਚੁੱਕੀ ਹੈ ਉਹ ਵੀ ਤਰਨੇ ਤੇ ਬੈਠੇ ਆ ਜੋ ਲੜਾਈ ਬੜੇ ਚਿਰ ਦੀ ਲੜ ਰਹੇ ਆ ਮੇਰੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਵੀ ਉਹਨਾਂ ਦਾ ਵੀ ਜਾ ਕੇ ਸਾਹ ਦਿਓ ਜਿਹੜੇ ਜਾਗਦੇ ਜਮੀਰ ਵਾਲੇ ਆ ਤਾਂ ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਡੇਰੇ ਦੇ ਸਮਰਥਕ ਆ ਉਹਨਾਂ ਦੇ ਜਮੀਰ ਮਰ ਚੁੱਕੀ ਆ ਨਹੀਂ ਮਰੀ ਨਹੀਂ ਗਈ ਉਹਨਾਂ ਦੇ ਜਮੀਰ ਸੁੱਤੀ ਆ ਉਹ ਚਾਹਣ ਆਪ ਬਾਣੀ ਪੜਨ ਚਾਹਣ ਆਪ ਗੁਰੂ ਗ੍ਰੰਥ ਸਾਹਿਬ ਨੂੰ ਡਾਇਰੈਕਟ ਮਿਲਨ ਡਾਇਰੈਕਟ ਗੁਰੂ ਗ੍ਰੰਥ ਸਾਹਿਬ ਦੇ ਧਾਰ ਨਹੀਂ ਬੰਨ ਤਾਂ ਮੈਨੂੰ ਲੱਗਦਾ ਵਾ ਇਹ ਉਹਨਾਂ ਦੇ ਜਮੀਰ ਮਰੀ ਨਹੀਂ ਗਈ ਸੁੱਤੀ ਆ ਜਮੀਰ ਜਾਗ ਸਕਦੀ ਉਹਨਾਂ ਦੀ ਜੇ ਉਹ ਚਾਹੋਂ ਆਪਣੀ ਜ਼ਮੀਰ ਨੂੰ ਜਗਾਉਣਾ ਤੇ ਜਾਗ ਸਕਦੀ ਮਰੀ ਨਹੀਂ ਗਈ ਸੁੱਤੀ ਹੈ ਮਰੀ ਨਹੀਂ ਉੱਠ ਸਕਦੀ ਪਰ ਸੁੱਤੀ ਜ਼ਮੀਰ ਉੱਠ ਸਕਦੀ ਹੈ ਤਾਂ ਮੇਰੀ ਬੇਨਤੀ ਹੈ ਜ਼ਮੀਰ ਨੂੰ ਜਗਾਓ ਆਪ ਡਾਇਰੈਕਟ ਗੁਰੂ ਗ੍ਰੰਥ ਸਾਹਿਬ ਦੇ ਧਾਰ ਨਹੀਂ ਬਣੋ ਬਾਣੀ ਬਾਣੇ ਦੇ ਧਾਰ ਨਹੀਂ ਬਣੋ ਦੁੱਖ ਲੱਗਦਾ ਵਾ ਅੱਜ ਸਾਨੂੰ ਮੇਰਾ ਪਿਛਲੇ ਦਿਨ ਹੀ ਬੋਲਿਆ ਹੈ ਮੇਰੀ ਉਹ ਕਲਿੱਪ ਇੰਸਟਾਗ੍ਰam ਤੇ ਬਹੁਤ ਚੱਲੀ ਸੀ ਕਈਆਂ ਵੀਰਾਂ ਚੁੱਕੇ ਪਈ ਸੀ ਪਿਆਜ ਇਹੋ ਇਹੋ ਜਿਹੇ ਪੰਜਾਬ ਦੇ ਵਿੱਚ ਡੇਰੇ ਆ ਜਿੱਥੇ ਅਮਰੀਕਾ ਕੈਨੇਡਾ ਤੋਂ ਜਹਾਜ਼ ਦਿੱਲੀ 에어ਪੋਰਟ ਤੇ ਆਉਂਦੇ ਆ ਤੇ ਦਿੱਲੀ 에어ਪੋਰਟ ਉਹ ਲੋਕਾਂ ਨੂੰ ਲਗਜ਼ਰੀ ਬੱਸਾਂ ਤੇ ਸਵਾਰ ਕਰਕੇ ਇਹਨਾਂ ਡੇਰਿਆਂ ਦੇ ਲਿਆਂਦਾ ਜਾਂਦਾ ਵਾ 10 ਦਿਨ ਹਫ਼ਤਾ 20 ਦਿਨ 15 ਦਿਨ ਉਹ ਡੇਰੇ ਤੇ ਲੋਕ ਰਹਿ ਕੇ ਫੇਰ ਜਾਂ ਜਾਂਦੇ ਬੱਸਾਂ ਤੇ ਚੜ ਕੇ ਲਗਜ਼ਰੀਆਂ ਤੇ ਦਿੱਲੀ 에어ਪੋਰਟ ਗਾੜੀ ਫੇਰ ਅਮਰੀਕਾ ਕੈਨੇਡਾ ਤਾਂ ਮੈਂ ਸਵਾਲ ਇੱਕ ਦਿਨ ਕਰਤਾ ਸਵਾਲ ਇੱਕ ਦਿਨ ਕਰਤਾ ਮੈਂ ਕਿ ਜਦੋਂ ਤੁਹਾਡੀਆਂ ਬੱਸਾਂ ਫਤਿਹਗੜ੍ਹ ਸਾਹਿਬ ਦੇ ਲਾਗੋ ਨਹੀਂ ਲੰਗਦੀਆਂ ਹੁੰਦੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਸਵਾਲ ਨਾ ਕਰਦੇ ਹਣਗੇ ਪਿਤਾ ਜੀ ਖੈਨਾ ਬਦਲੇ ਵਾਰਤਾ ਸੀ ਇਹਨੂੰ ਹੁਣ ਤੁਸੀਂ ਆਖੋਗੇ ਉਹ ਤਾਂ ਅੰਗਰੇਜ਼ ਲੋਗ ਆ ਜਿਹੜੇ ਹੁੰਦੇ ਆ ਅੰਗਰੇਜ਼ ਨਹੀਂਗੇ ਅੰਗਰੇਜ਼ਾਂ ਨੂੰ ਬਿਆਸ ਦੇਣਾਂ ਕਿ ਲੱਗੇ ਉਹ ਅੰਗਰੇਜ਼ ਨਹੀਂਗੇ ਉਹ ਸਾਡੇ ਵਾਲੇ ਜਿਹਨਾਂ ਨੇ ਪਗੜ ਸਿਰ ਫਸਾਏ ਆ ਸਾਡੇ ਵਾਲੇ ਆ ਜਿਹੜੇ ਜੰਮੇ ਦਾ ਸਿੱਖਾਂ ਦੇ ਘਰੇ ਆ ਤੇ ਗੁਰੂ ਘਰਾਂ ਨਾਲੋਂ ਵੱਡੇ ਜਿਹਨਾਂ ਨੇ ਮਹਾਨ ਡੇਰੇ ਬਣਾਤੇ ਆਪਣੀਆਂ ਨਜ਼ਰਾਂ ਦੇ ਵਿੱਚ ਜਿਹਨਾਂ ਨੇ ਗੁਰੂ ਘਰ ਨਾਲੋਂ ਵੱਡੇ ਫਤੇਗੜ ਸਾਹਿਬ ਹਰਮੰਦਰ ਸਾਹਿਬ ਨਾਲੋਂ ਵੱਡੇ ਡੇਰੇ ਵੇਖ ਲੈ ਜਿੰਦਾਂ ਨੇ ਉਹ ਲੋਕ lanthanਤੀ ਆ ਮੈਨੂੰ ਕੀ ਕਹਿਣਗੇ ਫਿਰ ਤੁਰ ਸਾਹਿਬ ਤੁਸੀਂ ਤਾਂ ਵਿਊ ਲੈਣ ਕਰਕੇ ਬੋਲਦੇ ਜੀ ਤੇ ਮੈਂ ਕਹਿੰਦਾ ਚਲੋ ਜੀ ਮੇਰੇ ਵਿਊ ਆ ਰਹੇ ਆ ਨਾ ਤੁਹਾਡੀ ਬਿਰਤੀ ਕੇਵਲ ਇੱਥੋਂ ਤੱਕ ਕੀ ਆ ਵੀ ਵਿਊ ਲੈ ਰਿਆ ਹਰਮਨਦੀਪ ਸਿੰਘ ਤੇ ਮੈਂ ਕਹਿੰਦਾ ਜੀ ਮੇਰੇ ਵਿਊ ਆ ਰਹੇ ਆ ਜੇ ਤੁਸੀਂ ਕਹਿੰਦੇ ਬਈ ਹਰਮਨਦੀਪ ਸਿੰਘ ਹਾਏ ਪੈਸੇ ਕਮਾ ਰਿਆ ਨੜ ਤੋਂ ਚਲੋ ਜੇ ਮੈਂ ਕਮਾ ਰਿਆ ਵਾਂ ਤੇ ਤੁਹਾਡਾ ਵੀ ਫਰਜ਼ ਆ ਤੁਸੀਂ ਵੀ ਕਮਾ ਲਓ ਵੀ ਬੋਲੋ ਤਾਂ ਸਹੀ ਇਹ ਮਤਵ ਖਾਓ ਤਾਂ ਸਹੀ ਚਾਹਤ ਹੋ ਸਕਦਾ ਤੁਹਾਨੂੰ ਵੀ ਪੈਸੇ ਆ ਜਾਣ YouTube ਤੋਂ Facebook ਤੋਂ Instagram ਤੋਂ ਹੋ ਸਕਦਾ ਤੁਹਾਨੂੰ ਵੀ ਪੈਸੇ ਆ ਜਾਣ ਪਰ ਜ਼ਬਾਨ ਤੇ ਖੋਲੋ ਆਪਣੀ ਡੇਰਿਆਂ ਬਾਰੇ ਤੇ ਤੁਹਾਡੀ ਬਿਰਤੀ ਸਰਵਿਸ ਤੋਂ ਦਾ ਕਰ ਰਹੀ ਹੈ ਵੀ ਵਿਊ ਲੈਣ ਕਰਕੇ ਬੋਲਣ ਦਾ ਇਹ ਤੁਹਾਡੀ ਬਿਰਤੀ ਇਥੋਂ ਦਾ ਕਰ ਰਹੀ ਹੈ ਫਿਰ ਤੁਸੀਂ ਵੀ ਵਿਊ ਲੈ ਲਓ ਫਿਰ ਬੀਉ ਦੀ ਗੱਲ ਨਹੀਂ ਕੀ ਗੱਲ ਇਹ ਵੀ ਸਾਡਾ ਪੰਥ ਤੁਰ ਕੇ ਦਰ ਨੂੰ ਪਿਆ ਵਾ ਅਹੀਂ ਉਹਨੇ ਸਾਡੇ ਹਰੀ ਸਿੰਘ ਨਲੂਏ ਅੱਗੇ ਹਾਨੂੰ ਚਾਹੀਦੇ ਆ ਅਹੀਂ ਇਹਨੇ ਪਿਆਨੂੰ ਸ਼ੇਰੇ ਪੰਜਾਬ ਵਰਗੇ ਚਾਹੀਦੇ ਆ ਕਿੱਦਾਂ ਸ਼ੇਰੇ ਪੰਜਾਬ ਆਉਣਗੇ ਸਾਨੂੰ ਕਿੱਦਾਂ ਨਲੂਏ ਜੰਮਣਗੇ ਸਾਡੇ ਮੰਨਣ ਅਸੀਂ ਦੇਵਤਾਰੀਆਂ ਨੂੰ ਡਾਈ ਆ ਤੇ ਜੇ ਕੋਈ ਬੋਲਦੇ ਤੇ ਗਾਰਡ ਨੂੰ ਉਹਨੂੰ ਗਾਲਾਂ ਕੱਢੀਆਂ ਗਾਲਾਂ ਦੀ ਕੋਈ ਗੱਲ ਨਹੀਂ ਆ ਗਾਲਾਂ ਸਾਡਾ ਜਵਾਬ ਨਹੀਂ ਆ ਸਾਨੂੰ ਗਾਲਾਂ ਕੱਢਦੇ ਚ ਗਾਲਾਂ ਸਾਡਾ ਜਵਾਬ ਨਹੀਂ ਆ ਗਾਲਾਂ ਹਾਨੂੰ ਵੀ ਪਤਾ ਵੀ ਕਿਹੜੀਆਂ ਕਿਹੜੀਆਂ ਗਾਲਾਂ ਕਿੱਦਾਂ ਕਿੱਦਾਂ ਹੁੰਦੀਆਂ ਕਿੱਦਾਂ ਪਤਾ ਕਿਹਦੇ ਰਾਹ ਗਲੀ ਜਾਈਦਾ ਨਾ ਆਣ ਗਵਾਂਡ ਦੇ ਵਿੱਚ ਸਾਡੇ ਵੀ ਘਰਾ ਦੇ ਵਿੱਚ ਘਾਰਿਆ ਆਣ ਗਵਾਂਡ ਜ ਸਾਡੇ ਵੀ ਆਣ ਗਵਾਂਡ ਦੇ ਇੱਕ ਦੂਜੇ ਨਾਲ ਇੱਕ ਗਵਾਂਡੀ ਦੂਜਿਆਂ ਨਾਲ ਲੜ ਪਿਆ ਦੂਜਾ ਤੇ ਜੀਆਂ ਲੜ ਪਿਆ ਸਾਡੇ ਵੀ ਇਹ ਸਭ ਕੋਤ ਕਲੇਸ਼ ਗਵਾਂਡ ਦੇ ਵਿੱਚ ਅਸੀਂ ਵੇਨੇ ਆ ਸਾਹਮਣੇ ਵਾਲਾ ਇਹਦੇ ਨਾਲ ਲੜ ਪਿਆ ਇਹਦੇ ਵਾਲਾ ਸਾਹਮਣੇ ਵਾਲਿਆਂ ਲੜ ਪਿਆ ਸਾਡੇ ਵੀ ਇਹ ਸਭ ਹੁੰਦਾ ਵਾ ਸਾਨੂੰ ਵੀ ਪਤਾ ਵਾ ਵੀ ਕਿਹੜੀਆਂ ਕਿਹੜੀਆਂ ਗਾਲਾਂ ਠੀਕ ਐ ਇਦਾਂ ਵਾ ਗਾਲਾ ਸਾਡਾ ਜਵਾਬ ਨਹੀਂ ਆ। ਗੱਡੀਆਂ ਦੇ ਵਿੱਚ ਜਾਈਦਾ ਅਸੀਂ ਚੜਕੇ। ਕਿਤੇ ਦਿਮਾਗ ਲਾਉਣ ਜਾਈਏ ਕਿਤੇ ਪ੍ਰੋਗਰਾਮ ਤੇ ਜਾਈਏ। ਦੋ ਗੱਡੀਆਂ ਆਪਸ ਵਿੱਚ ਵੱਜਨ। ਟੱਕਰ ਹੋ ਜੇ ਦੋ ਗੱਡੀਆਂ ਦੀ। ਤੇ ਇੱਕ ਦੂਜੇ ਦੇ ਗੱਡੀ ਵਾਲਾ ਨਿਕਲ ਕੇ ਦੂਜਿਆਂ ਨਾਲ ਲੜ ਪੈਂਦਾ ਵਾ। ਗਾਲਾ ਕੱਢਦੇ ਆ। ਉਹ ਤੋਂ ਸਾਨੂੰ ਵੀ ਪਤਾ ਲੱਗਦਾ ਵੀ ਹਾਂ ਵੀ ਆ ਇਹਨੂੰ ਗਾਲਾ ਆਉਂਦੇ ਆ। ਸਾਨੂੰ ਹੀ ਪਤਾ ਵਾ। ਗਾਲਾ ਸਾਨੂੰ ਹੀ ਪਤਾ ਵਾ ਗਾਲਾ ਕੀ ਆ ਠੀਕ ਹੈ ਸਾਨੂੰ ਹੀ ਪਤਾ ਵਾ। ਪਰ ਮੇਰਾ ਜੋ ਬੇਨਤੀ ਮੈਂ ਕਰਨੀ ਜਾ ਰਿਹਾ ਧਿਆਨ ਨਾਲ ਸੁਣੀਓ। ਗਾਲਾਂ ਸਾਡੇ ਸਵਾਲਾਂ ਦਾ ਜਵਾਬ ਨਹੀਂ ਆ ਸਾਡੇ ਸਵਾਲਾਂ ਦਾ ਜਵਾਬ ਜਵਾਬ ਆ ਸਾਡੇ ਉਹ ਜਵਾਬ ਦਿਓ ਸਾਨੂੰ ਫਤਿਹ ਇਹ ਸਮਝ ਪਾਈ ਗਈ ਬਾਕੀ ਜਮੀਰ ਮੈਂ ਕਹਿੰਦਾ ਵੀ ਮਰੀਨ ਕੀ ਸਾਡੀ ਜਮੀਰ ਸਾਡੀ ਸੌ ਚੁੱਕੀ ਹੈ ਉਹ ਜਮੀਰ ਨੂੰ ਜਗਾਓ ਤੇ ਖਾਸ ਕਰਕੇ ਮੈਂ ਮਾਂ ਪਿਓ ਨੂੰ ਵੀ ਬੇਨਤੀ ਕਰਦਾ ਪੰਡ ਤੇ ਆਪਣੇ ਬੱਚਿਆਂ ਨੂੰ ਲੈ ਕੇ ਜਾਣਾ ਫਤਿਹਗੁਰ ਸਾਹਿਬ ਲੈ ਕੇ ਚੱਲੋ ਆਪਣੇ ਬੱਚਿਆਂ ਨੂੰ ਧਾਰਮਿਕ ਸਥਾਨਾਂ 'ਤੇ ਪਿਆਸ ਅਖਸਥਾਨਾ ਤੇ ਲੈ ਕੇ ਚੱਲੂ ਤੁਹਾਡੇ ਬੱਚੇ ਸਿਹਤ ਲੈਣ ਇਹ ਡੇਰੇ ਦਾ ਇਤਿਹਾਸ ਕੀ ਇਤਿਹਾਸ ਹੀ ਦੱਸ ਦੋ ਅ ਫਰਵਰੀ ਦਾ ਮਹੀਨਾ ਚੱਲ ਰਿਹਾ ਵਾ ਸਾਕੇ ਨਨਕਾਣੇ ਦਾ ਦੇਣ ਆ ਰਿਹਾ ਵਾ ਡੇਰੇ ਬਿਆਸ ਦੇ ਵਿੱਚੋਂ ਕਿੰਨੇ ਸਿੰਘ ਸ਼ਹੀਦ ਹੋਏ ਇਹ 150 ਸਿੰਘ ਸ਼ਹੀਦ ਹੋਇਆ ਬਿਆਸ ਡੇਰੇ ਦੇ ਵਿੱਚੋਂ ਕਿੰਨੇ ਸ਼ਹੀਦ ਹੋਏ ਇੰਨੀਆਂ ਸ਼ਹੀਦियां ਹੁੰਦੀਆਂ ਵਾ ਸਾਡੇ ਸਿੱਖ ਇੰਨੇ ਸਿੰਘਾਂ ਸ਼ਹੀਦ ਹੁੰਦੇ ਆ ਸਾਡੇ ਡੇਰੇ ਵਾਲੇ ਕਿੰਨੇ ਸ਼ਹੀਦ ਹੁੰਦੇ ਆ ਇਹਨਾਂ ਦੀ ਦੇਣ ਕੀ ਚਿਆਣੇ ਬਣੋ ਜਾਗੋ ਆ ਬਾਣੀ ਪੜੋ ਸੰਸਾਰ ਤੇ ਆਪ ਕੀ ਲੈਣਾ ਹੀ ਹੈ ਮਹਾਰਾਜ ਕਹਿੰਦੇ ਆਇਓ ਸੁਣਨ ਪੜਨ ਕੋ ਬਾਣੀ ਪਰ ਕੀਤਾ ਕੀ ਨਾਮ ਸਾਰ ਲੱਗਿਆਣ ਲਾਲਚ ਬਿਰਥਾ ਜਨਮ ਪ੍ਰਾਣੀ ਬਾਣੀ ਪੜੋ ਡਾਕਟਰ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ ਕੋਈ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ ਹੈ ਇਹ ਚ ਬਾਬੇ ਦਾ ਕਸੂਰ ਨਹੀਂ ਹੈ ਸਾਡੇ ਲੋਕਾਂ ਦਾ ਕਸੂਰ ਹੈ ਜਿੰਨਾਂ ਨੇ ਬਾਬੇ ਭੂਏ ਚੜਾਏ ਆ ਨੰਬਰ 2 ਸਿੰਗਰਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਯੂਥ ਤੁਹਾਨੂੰ ਬਹੁਤ ਹੁੰਦੀ ਹੈ ਇਹ ਬੇਨਤੀ ਸਿੰਗਰਾਂ ਨੂੰ ਆ ਮੇਰਾ ਗਲਾ ਖਰਾਬ ਆ ਸਾਥ ਨਹੀਂ ਦੇ ਰਿਹਾ ਪਰ ਫਿਰ ਵੀ ਮੈਂ ਆਪਣੇ ਵਿਚਾਰ ਰੱਖ ਰਿਹਾ ਵਾ ਮੇਰੀ ਬੇਨਤੀ ਆ ਸਿੰਗਰਾਂ ਨੂੰ ਸਿਆਣੇ ਬਣੋ ਤੁਸੀਂ ਵੀ ਭਰਾਓ ਬਹੁਤ ਜਾਤੀਵਾਦ ਨੂੰ ਪ੍ਰਮੋਟ ਕਰ ਲਿਆ ਬਹੁਤ ਗੰਦ ਨੂੰ ਪ੍ਰਮੋਟ ਕਰ ਲਿਆ ਬਹੁਤ ਲੋਕਾਂ ਦੀਆਂ ਧੀਆਂ ਭੈਣਾਂ ਦੇ ਲੱਕ ਮੇਲੇ ਨਸ਼ੇ ਨੂੰ ਪ੍ਰਮੋਟ ਕਰ ਲਿਆ ਹੁਣ ਡੇਰਾਵਾਦ ਦੇ ਵਿਰੋਧ ਗਾਣੇ ਕੱਢੋ ਜਿਵੇਂ ਜਸਬੀਰ ਜਸੀ ਨੇ ਸਟੈਂਡ ਲਿਆ ਵਾ ਜਿਵੇਂ ਬੱਬੂ ਮਾਨ ਨੇ ਗਾਣੇ ਕੱਢੇ ਜਾਂ ਡੇਰਿਆਂ ਨੇ ਕੀਤਾ ਸਿੱਖ ਪੰਥ ਕਮਜ਼ੋਰ ਪਲੈਨ ਕਰੂਜਰਾਂ ਦੇ ਘਮਦੇ ਚੋਰ ਇਹੋ ਜਿਹੇ ਗਾਣੇ ਕੱਢੋ